ਕੋਈ ਵੀ ਲੜ ਸਕਦਾ ਹੈ, ਕਹੀਏ ਸਿਆਣਾ ਬਿਆਣਾ ਵੀ ਕੋਈ ਆ ਸਕਦਾ ਹੈ। ਹੁਣ ਜੇ ਆਪਾਂ ਤੁਰੇ ਜਾਂਦੇ, ਆਪਾਂ ਖੜ ਕੇ ਨਾਲ ਹੀ।
ਲੱਗੀ ਸੀ ਇਸ ਤਰ੍ਹਾਂ ਕਰਕੇ।
ਇੱਧਰ ਦੇਖੋ ਜੀ, ਇੱਥੋਂ ਕੱਟੀ, ਹੁਣ ਕੱਟੀ ਆ ਵੀ ਕੋਈ ਹੋਰ ਬੱਚਾ ਨਾ ਲੱਗ ਜੇ ਕਿਸੇ ਦਾ। ਇੱਥੋਂ ਲੈ ਕੇ ਤੇ ਉਹ ਤੱਕ ਬੱਤੀ ਜਾਂਦੀ ਪਈ ਹੈ, ਉਹ ਤੱਕ। ਫੁੱਲ ਕਰੰਟ ਦੇ ਵਿੱਚ ਥੋੜਾ ਵੀ।
ਜੋਨੀ ਨਾਮ ਮੇਰਾ ਜੀ।
ਜੋਨੀ, ਕਿੱਥੇ ਰਹਿੰਦੇ ਤੁਸੀਂ?
ਪਿੰਡ ਕਿੰਨੀ ਵਾਲਾ ਜੀ।
ਤੇ ਕੀ ਗੱਲਬਾਤ ਹੋਈ?
ਗੱਲ ਇਸ ਤਰ੍ਹਾਂ ਜੀ, ਆਪਣੇ ਇੱਥੇ ਨਿਹੰਗ ਸਿੰਘ ਹੈਗਾ ਜੀ, ਮੈਂਟਲ ਬੰਦਾ, ਠੀਕ ਹੈ ਜੀ। ਉਹਨੇ ਬੱਚੇ ਨਿੱਕੇ ਨਿੱਕੇ ਖੇਡਦੇ ਨੇ ਇੱਥੇ, ਉਹਨੇ ਬੰਦੇ ਨੇ ਕਰੰਟ ਵਾਲੀ ਤਾਰ ਲਾਈ ਹੋਈ ਹੈ, ਠੀਕ ਹੈ ਜੀ। ਉਹਨੇ ਬਿਲਕੁਲ ਨਹੀਂ ਸੋਚਿਆ ਕੋਈ ਜਾਨਵਰ, ਬੰਦਾ ਜਾਨਵਰ ਨੂੰ ਮਾਰਨ ਲੱਗੇ ਵੀ ਸੋਚਦਾ 50 ਵਾਰੀ, ਠੀਕ ਹੈ ਜੀ। ਉਹਨੂੰ ਪਤਾ ਵੀ ਇਸ ਚੀਜ਼ ਦਾ ਹੈਗਾ ਕਿ ਬੱਚੇ ਇੱਥੇ ਹੀ ਖੇਡਦੇ ਨੇ, ਬੰਦੇ ਨੇ ਫਿਰ ਵੀ ਨਹੀਂ ਸੋਚਿਆ ਕਿ ਕਿੱਡੀ ਬੇਦਰਦੀ ਨਾਲ ਉਹਨੇ ਤਾਰ ਲਾਈ ਇੱਥੇ ਕਰੰਟ ਵਾਲੀ।
ਅੰਮ੍ਰਿਤ ਛਕਿਆ ਹੋਇਆ, ਤੋੜ ਦਿੱਤਾ ਉਹਨੇ।
ਠੀਕ ਹੈ, ਉਹਦੇ ਕਾਰਵਾਈ ਕੀਤੀ ਜਾਵੇ। ਕੱਲ ਨੂੰ ਕਿਤੇ ਹੋਰ ਵੀ ਚਾਰ ਥਾਵਾਂ ਤੇ ਇਹ ਗੱਲ ਸੁਣਾਈ ਹੋਵੇ ਕਿ ਏਦਾਂ ਕੋਈ ਹਰਕਤ ਨਾ ਕਰੇ।
ਲੱਗਿਆ ਬੱਚੀ ਨੂੰ?
ਬੱਚੀ ਉਹਨਾਂ ਦੇ ਘਰ ਦੀ ਫਿਰਨੀ ਜੀ, ਨਾਲ ਨਾਲ ਦੁਕਾਨ ਤੇ ਜਾ ਰਹੀ ਸੀ, ਠੀਕ ਹੈ ਜੀ।
ਤੇ ਇਹਦੇ ਕਰੰਟ ਛੱਡਿਆ ਤਾਰਾਂ 'ਚ?
ਹਾਂਜੀ, ਕਰੰਟ ਛੱਡਿਆ ਸੀ।
ਤੇ ਹੁਣ ਕੀ ਤੁਹਾਡਾ ਕੀ ਕਾਰਵਾਈ ਦੀ ਮੰਗ?
ਇਹਦੇ ਤੇ ਕਾਰਵਾਈ ਕੀਤੀ ਜਾਵੇ ਬੰਦੇ ਤੇ ਜੀ।
ਜਿਹਨੇ ਕਰੰਟ ਦਿਨ ਦਿਹਾੜੇ ਛੱਡਿਆ ਹੈ। ਦਿਨ ਦਿਹਾੜੇ?
ਹਾਂਜੀ, ਦਿਨ ਦਿਹਾੜੇ ਜੀ।
ਦਿਨ ਰਾਤ।
ਰਾਤ ਨੂੰ ਨਹੀਂ ਲਾਉਣ ਦਾ ਫਰਜ਼ ਬਣਦਾ ਜੀ ਇਹਦਾ। ਜਾਨਵਰ ਫਿਰਦੇ ਰਹਿੰਦੇ, ਠੀਕ ਹੈ, ਕੋਈ ਵੀ ਬੰਦਾ ਲੱਗ ਸਕਦਾ ਹੈ।
ਪਿੰਡ ਦੇ ਵਿੱਚ।
ਨਾਲ ਘਰ ਹੈ, ਕਿਹੜਾ ਦੂਰ ਦੀ ਪੈਲੀ ਹੋਵੇ ਤੇ ਬੰਦਾ ਕਰੰਟ ਲਾਇਆ, ਚਲੋ ਜਾਨਵਰ ਚਲਾ ਗਿਆ, ਨਾਲ ਤਾਂ ਘਰਾਂ ਦੇ ਵਿੱਚ ਤਾਰ ਹੈ।
ਆਬਾਦੀ ਹੈ, ਲੋਕ ਰਹਿੰਦੇ।
ਹਾਂਜੀ, ਆਹ ਦੇਖੋ, ਪਿੱਛੇ ਵੇਖੋ ਬੱਚੇ।
ਕਿੰਨੇ ਸਾਰੇ ਬੱਚੇ ਵੇਖੋ।
जी, मेरा नाम अर्चना है।
ਇੱਥੇ ਰਹਿੰਦੇ ਹੋ ਤੁਸੀਂ?
हाँ जी, हम भी इधर ही रहते हैं। छोटी सी बच्ची थी, अभी 7 या 8 साल की एज है उसकी, तो करंट का तार लगाया हुआ है इधर, तो बच्ची को करंट लग गया। अब वो लड़की भी सीरियस है, बहुत ही छोटी लड़की है।
ਖੇਡਦੀ ਖੇਡਦੀ ਆਈ?
हाँ, खेलते खेलते बेचारी का हाथ लग गया और करंट का तार लगाया, ना इधर खेत है ना कुछ है, वैसे ही इसमें गन्ने बीजे हुए हैं। वो अभी इसकी खुद की जगह नहीं है, किसी और की जगह है।
ਤਾਰਾਂ 'ਚ ਕਰੰਟ ਛੱਡਿਆ?
हाँ, तारों में करंट छोड़ा हुआ है। वो बच्ची अब मुश्किल ही है, सीरियस ही है बेचारी, बहुत कंडीशन खराब है उसकी।
ਕਾਰਵਾਈ ਹੋਣੀ ਚਾਹੀਦੀ ਜਿਹੜੇ
हाँ, बहुत सख्त से सख्त कार्रवाई होनी चाहिए इसके।
ਕੋਈ ਹੋਰ ਵੀ ਲਟਕ ਸਕਦਾ ਸੀ ਜਾਂ
हाँ, क्योंकि यहाँ पर बच्चे बहुत ज्यादा है, बच्चे सारा दिन बाहर ही रहते हैं, खेलते रहते हैं बच्चे यहाँ, और सख्त से सख्त कार्रवाई होनी चाहिए इस काम में।
किसमें छोड़ा है करंट ये?
गन्नों के बीच में छोड़ा हुआ है, इसका खुद का प्लाट नहीं है, किसी और के प्लाट में छोड़ा हुआ है, खेत नहीं है वो।
जिसने करंट छोड़ा, उसका नाम क्या है?
उसका नाम हाँ? हरवंश नाम है उसका।
ਮੇਰਾ ਨਾਮ ਧੰਨਾ ਜੀ।
ਧੰਨਾ, ਕਿੱਥੋਂ ਦੇ ਰਹਿਣ ਵਾਲੇ ਹੋ?
ਕਿੰਨੀ ਵਾਲੇ ਪਿੰਡ ਦਾ ਜੀ।
ਕਿੰਨੀ ਵਾਲੇ। ਕੀ ਹੋਇਆ ਜਿਹੜੀ ਲੜਕੀ ਦੇ ਕਰੰਟ ਲੱਗਿਆ, ਕਿੱਥੋਂ ਲੱਗਿਆ?
ਇੱਥੋਂ ਲੱਗਾ ਜੀ, ਇੱਧਰ ਦੇਖੋ। ਇੱਥੋਂ ਲੱਗਾ ਜੀ ਕਰੰਟ। ਵੀ ਇਹਨਾਂ ਨੇ ਨਾ ਤਾਰ ਲਾਈ ਸੀ, ਇਹਨਾਂ ਦੇ ਗੰਨਿਆਂ ਦੀ ਵਾੜ ਕੀਤੀ ਹੋਈ ਸੀਗੀ। ਚਲੋ ਤਾਰ ਲੱਗੀ, ਚਲੋ ਵਧੀਆ ਗੱਲ ਏ। ਤੇ ਇਹਨਾਂ ਨੇ ਕੀ ਕੀਤਾ, ਕਿਸੇ ਨੂੰ ਪੁੱਛਿਆ ਨਹੀਂ, ਕਿਸੇ ਨੂੰ ਦੱਸਿਆ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਸਿੱਧਾ ਚੁੱਕ ਕੇ, ਬੱਚੇ ਇੱਥੇ ਖੇਡਦੇ ਰਹਿੰਦੇ ਨੇ, ਇਹਨਾਂ ਨੇ ਤਾਰ ਲਾਤੀ ਬੱਤੀ ਵਾਲੀ, ਕਰੰਟ ਵਾਲੀ। ਇੱਥੇ ਪੂਰਾ ਕਰੰਟ ਏ ਤੇ ਹੁਣ ਮਿਸ਼ਨ ਦੇ ਵਿੱਚ ਉਹਨੂੰ ਦਾਖਲ ਕੀਤਾ ਵਾ ਤੇ ਹੋਸ਼ ਨਹੀਂ ਸੀ।
ਲੜਕੀ ਕੀ ਕਰਨ ਗਈ ਸੀ? ਕਿੰਨੀ ਉਮਰ ਸੀ ਲੜਕੀ ਦੀ?
ਲੜਕੀ ਦੀ 8 ਕੁ ਸਾਲ ਉਮਰ ਹੈਗੀ ਏ।
ਕੀ ਕਰਨ ਗਈ ਸੀ?
ਕੁਛ ਨਹੀਂ ਜੀ, ਉਹਨਾਂ ਦੇ ਘਰ ਦਾ ਰਾਹ ਹੈ ਜੀ। ਉਹ ਦੇਖੋ ਜੀ, ਉੱਥੇ ਘਰ ਦੇ ਸਾਹਮਣੇ ਤੁਹਾਨੂੰ ਵਿਖਾ ਦਿੰਦੇ ਜੀ ਕਿੱਥੋਂ ਲੱਗੀ ਏ। ਉਹਨਾਂ ਦਾ ਆਉਣ ਜਾਣ ਰਾਹ ਇਹੀ ਏ, ਹਰ ਇੱਕ ਦਾ ਰਾਹ ਇਹੀ ਏ। ਪੈਲੀ ਦੇ ਨਾਲ ਹੀ ਜੀ।
ਨਾਲ ਨਾਲ ਤੁਰੀ ਜਾ ਰਹੀ ਸੀ?
ਨਾਲ ਨਾਲ ਤੁਰੀ ਜਾ ਰਹੀ ਸੀਗੀ ਜੀ। ਤੇ ਬੱਚਾ ਅਚਾਨਕ ਹੀ, ਬੱਚਾ ਤੁਹਾਨੂੰ ਪਤਾ ਹੀ ਹੈ, ਬੱਚਾ ਹੱਸਦਾ ਖੱਪ ਕਰਦਾ ਹੀ ਰਹਿੰਦਾ ਵਾ, ਤੇ ਉਹਨੇ ਹੱਥ ਲਾਇਆ ਤੇ ਉੱਥੇ ਹੀ ਚਿੰਬੜ ਗਈ ਉਹ।
ਨਾਲ ਹੀ ਚਿੰਬੜ ਗਈ।
ਹਾਂਜੀ, ਉੱਥੇ ਬੇਹੋਸ਼ ਹੋ ਗਈ, ਦਿਲ ਨੂੰ ਪੈ ਗਈ ਬੱਤੀ।
ਅੱਛਾ, ਹੁਣ ਕਿ ਬੱਚੀ ਦੀ ਕਿਸ ਤਰ੍ਹਾਂ ਹਾਲਤ?
ਬੱਚੀ ਦੀ ਹਾਲਤ ਵੀ ਹੱਲੇ ਸੀਰੀਅਸ ਹੈ ਬਹੁਤ ਜ਼ਿਆਦਾ।
ਸੀਰੀਅਸ ਹੈ? ਨਾਜ਼ੁਕ ਬਣੀ ਆ?
ਬਹੁਤ ਜ਼ਿਆਦੀ ਜੀ।
ਹੁਣ ਕੀ ਮੰਗ ਕੀ ਹੈ ਵੀ ਇਹਨਾਂ ਤੇ ਕਾਨੂੰਨੀ ਕਾਰਵਾਈ?
ਮੰਗ ਕੀ ਜੀ, ਇਹਨਾਂ ਤੇ ਕਾਰਵਾਈ ਹੋਵੇ ਜੀ।
ਜਿਹੜੇ ਬਿਜਲੀ ਦਿਨ ਦਿਨ ਦਿਹਾੜੇ ਛੱਡੀ।
ਹਾਂਜੀ।